ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਦਾ ਦੇਹਾਂਤ ਹੋ ਗਿਆ। ਧਰਮਿੰਦਰ ਦੀ ਮੌਤ ਦੀ ਖਬਰ ਆਉਂਦਿਆਂ ਹੀ ਫਿਲਮ ਜਗਤ 'ਚ ਸੋਗ ਦੀ ਲਹਿਰ ਦੌੜ ਗਈ। ਜੀ ਹਾਂ, ਅਦਾਕਾਰ ਕਈ ਦਿਨਾਂ ਤੋਂ ਘਰ 'ਚ ਇਲਾਜ ਅਧੀਨ ਸਨ। ਕੁਝ ਦਿਨ ਪਹਿਲਾਂ ਉਹਨਾਂ ਨੂੰ ਮੁੰਬਈ ਦੀ ਬ੍ਰੀਚ ਕੈਂਡੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਦਸ ਨਵੰਬਰ ਨੂੰ ਧਰਮਿੰਦਰ ਦੀ ਸਿਹਤ ਕਾਫੀ ਵਿਗੜ ਗਈ ਸੀ ਅਤੇ ਰਿਪੋਰਟਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਤਬਦੀਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਸਲਮਾਨ ਖਾਨ, ਸ਼ਾਹਰੁਖ ਖਾਨ ਅਤੇ ਗੋਬਿੰਦਾ ਸਮੇਤ ਮਸ਼ਹੂਰ ਹਸਤੀਆਂ ਨੂੰ ਹਸਪਤਾਲ ਵਿੱਚ ਬਜ਼ੁਰਗ ਅਦਾਕਾਰ ਦੀ ਸਿਹਤ ਬਾਰੇ ਜਾਣਨ ਲਈ ਉੱਥੇ ਪਹੁੰਚੇ। ਧਰਮਿੰਦਰ ਦੀ ਮੌਤ ਦੀਆਂ ਅਫਵਾਹਾਂ ਥੋੜ੍ਹੀ ਦੇਰ ਬਾਅਦ ਫੈਲ ਗਈਆਂ। ਬਾਅਦ ਵਿੱਚ ਅਦਾਕਾਰ ਦੀ ਪਤਨੀ ਹੇਮਾ ਮਾਲਿਨੀ ਅਤੇ ਧੀ ਈਸ਼ਾ ਦਿਓਲ ਨੇ ਉਹਨਾਂ ਦੀ ਮੌਤ ਦੀ ਖਬਰ ਦਾ ਖੰਡਨ ਕਰਦੇ ਹੋਏ ਪੋਸਟ ਸਾਂਝੀ ਕੀਤੀ ਸੀ। ਸਨੀ ਦਿਓਲ ਨੇ ਇਹ ਵੀ ਪੋਸਟ ਕੀਤਾ ਕਿ ਦਿੱਗਜ ਅਦਾਕਾਰ ਇਲਾਜ ਪ੍ਰਤੀ ਹੁੰਗਾਰਾ ਦੇ ਰਹੇ ਨੇ ਅਤੇ ਬਿਹਤਰ ਹੋ ਰਹੇ ਨੇ। ਹਾਲਾਂਕਿ ਅਦਾਕਾਰ ਨੇ ਅੱਜ ਆਖਰੀ ਸਾਹ ਲਿਆ। ਇਸ ਖਬਰ ਨੇ ਪੂਰੀ ਦੁਨੀਆ ਦੇ ਵਿੱਚ ਸਦਮੇ ਦੀ ਲਹਿਰ ਫੈਲਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਧਰਮਿੰਦਰ ਦਾ ਨੱਬੇਵਾਂ ਜਨਮ ਦਿਨ ਅੱਠ ਦਸੰਬਰ ਨੂੰ ਸੀ, ਜਦੋਂ ਉਹ ਘਰ 'ਚ ਠੀਕ ਹੋ ਰਹੇ ਸਨ ਤਾਂ ਰਿਪੋਰਟਾਂ ਸਾਹਮਣੇ ਆਈ ਕਿ ਪਰਿਵਾਰ ਅਦਾਕਾਰ ਲਈ ਜਨਮ ਦਿਨ ਮਨਾਉਣ ਦੀ ਤਿਆਰੀ ਕਰ ਰਿਹਾ, ਪਰ ਆਪਣੇ ਜਨਮ ਦਿਨ ਤੋਂ ਸਿਰਫ ਚੌਦਾਂ ਦਿਨ ਪਹਿਲਾਂ ਇਹ ਮਹਾਨ ਅਦਾਕਾਰ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਉਹਨਾਂ ਦੇ ਜਾਣ ਨਾਲ ਪੂਰੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪ੍ਰਸ਼ੰਸਕ ਵੀ ਸਦਮੇ ਵਿੱਚ ਨੇ। ਪ੍ਰਸ਼ੰਸਕ ਅਤੇ ਮਸ਼ਹੂਰ ਹਸਤੀਆਂ ਹੁਣ ਸੋਸ਼ਲ ਮੀਡੀਆ ਤੇ ਇਸ ਮਹਾਨ ਅਦਾਕਾਰ ਨੂੰ ਦਿਲੋਂ ਸ਼ਰਧਾਂਜਲੀਆਂ ਦੇ ਰਹੀਆਂ ਨੇ। ਧਰਮਿੰਦਰ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਧਰਮਿੰਦਰ ਆਖਰੀ ਵਾਰ ਕ੍ਰਿਤੀ ਸੈਨਨ ਅਤੇ ਸ਼ਾਹਿਦ ਕਪੂਰ ਦੀ ਫਿਲਮ ਤੇਰੀ ਬਾਤੋਂ ਮੇਂ ਐਸਾ ਉਲਝਾ ਦਿਆ 'ਚ ਦਿਖਾਈ ਦਿੱਤੇ ਸਨ। ਉਹਨਾਂ ਦੀ ਆਖਰੀ ਫਿਲਮ ਇੱਕੀ ਹੈ, ਜਿਸ ਦਾ ਨਿਰਦੇਸ਼ਕ ਸ਼੍ਰੀ ਰਾਮ ਰਾਘਵਨ ਨੇ ਕੀਤਾ। ਇਸ ਫਿਲਮ ਦੇ ਵਿੱਚ ਉਹ ਅਮਿਤਾਭ ਬੱਚਨ ਦੇ ਪੋਤੇ ਅਗਸਤਿਆ ਨੰਦਾ ਦੇ ਪਿਤਾ ਦੀ ਭੂਮਿਕਾ ਨਿਭਾਉਂਦੇ ਨਜ਼ਰ ਆਉਣਗੇ। ਇਹ ਫਿਲਮ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਤੇ ਅੱਜ ਜਿਹੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਜੀ ਹਾਂ, ਪ੍ਰਸ਼ੰਸਕ ਅਤੇ ਮਸ਼ਹੂਰ ਹਸਤੀਆਂ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਤੁਹਾਨੂੰ ਦੱਸ ਦਈਏ, ਉਹਨਾਂ ਦੀ ਯਾਤਰਾ ਸੱਚਮੁੱਚ ਪ੍ਰੇਰਨਾਦਾਇਕ ਰਹੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸਾਹਨੇਵਾਲ 'ਚ ਜਨਮੇ ਧਰਮਿੰਦਰ ਨੇ ਬਿਨਾਂ ਕਿਸੇ ਗੋਡਫਾਦਰ ਦੇ ਫਿਲਮ ਇੰਡਸਟਰੀ ਦੇ ਵਿੱਚ ਇੱਕ ਸਥਾਨ ਬਣਾਇਆ ਅਤੇ ਲੱਖਾਂ ਲੋਕਾਂ ਦੀ ਪ੍ਰੇਰਨਾ ਸਰੋਤ ਬਣ ਗਏ। ਇਹ ਧਰਮਿੰਦਰ ਦੀ ਸਖਤ ਮਿਹਨਤ, ਸਮਰਪਣ ਅਤੇ ਪ੍ਰਤਿਭਾ ਦਾ ਨਤੀਜਾ ਹੈ, ਜਿਸ ਨੇ ਉਹਨਾਂ ਨੂੰ ਦਰਜਨ ਹਿੱਟ ਫਿਲਮਾਂ ਦਿੱਤੀਆਂ ਨੇ ਅਤੇ ਸਿਨੇਮਾ ਵਿੱਚ ਉਹਨਾਂ ਦੇ ਯੋਗਦਾਨ ਲਈ ਕਈ ਪੁਰਸਕਾਰਾਂ ਤੇ ਸਨਮਾਨਾਂ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਨੇ ਸਖਤ ਮਿਹਨਤ ਦੇ ਨਾਲ ਕਿੰਨੀ ਦੌਲਤ ਇਕੱਠੀ ਕਰੀ ਹੈ, ਉਹਨਾਂ ਨੇ ਕਿਹੜੇ ਰਿਕਾਰਡ ਬਣਾਏ ਨੇ, ਛੇ ਦਹਾਕਿਆਂ ਤੋਂ ਵੱਧ ਸਮੇਂ ਤੱਕ ਕੰਮ ਕਰਨ ਤੋਂ ਬਾਅਦ ਉਹਨਾਂ ਨੇ ਕਿਹੜੇ ਪੁਰਸਕਾਰ ਜਿੱਤੇ ਨੇ। ਧਰਮਿੰਦਰ ਦੀ ਸਿੱਖਿਆ ਤੇ ਅਸਲੀ ਨਾਮ ਧਰਮ ਸਿੰਘ ਸੀ। ਮਾਸਟਰ ਕੇਵਲ ਕ੍ਰਿਸ਼ਨ ਪਿੰਡ ਡਾਂਗੋ ਵਾਲੇ ਉਹਨਾਂ ਦੇ ਪਿਤਾ ਸਨ ਤੇ ਉਹ ਆਰੀਆ ਸਮਾਜੀ ਪੈਰੋਕਾਰ ਸਨ। ਉਹਨਾਂ ਦਾ ਜਨਮ ਅੱਠ ਦਸੰਬਰ ਉੱਨੀ ਸੌ ਪੈਂਤੀ ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਸਾਹਨੇਵਾਲ ਪਿੰਡ 'ਚ ਇੱਕ ਜੱਟ ਸਿੱਖ ਪਰਿਵਾਰ 'ਚ ਹੋਇਆ ਸੀ। ਧਰਮਿੰਦਰ ਨੇ ਆਪਣੀ ਮੁੱਢਲੀ ਸਿੱਖਿਆ ਲਲਤੋਂ ਕਲਾਂ ਵਿੱਚ ਕੀਤੀ, ਜਿੱਥੇ ਉਹਨਾਂ ਦੇ ਪਿਤਾ ਕੇਵਲ ਕ੍ਰਿਸ਼ਨ ਮੁੱਖ ਅਧਿਆਪਕ ਸਨ। ਫਿਰ ਧਰਮਿੰਦਰ ਨੇ ਆਪਣੀ ਇੰਟਰਮੀਡੀਏਟ ਪੜ੍ਹਾਈ ਲਈ ਰਾਮਗੜ੍ਹੀਆ ਕਾਲਜ ਫਗਵਾੜਾ ਵਿੱਚ ਦਾਖਲਾ ਲਿਆ। ਉਹਨਾਂ ਨੇ ਬਾਰ੍ਹਵੀਂ ਜਮਾਤ ਤੱਕ ਪੜ੍ਹਾਈ ਕੀਤੀ। ਉਹ ਅੱਗੇ ਪੜ੍ਹਾਈ ਕਰਨਾ ਚਾਹੁੰਦੇ ਸੀ, ਪਰ ਅਦਾਕਾਰੀ ਪ੍ਰਤੀ ਉਹਨਾਂ ਦਾ ਜਨੂੰਨ ਉਹਨਾਂ ਨੂੰ ਪਛਾੜ ਗਿਆ ਅਤੇ ਉਹ ਅੱਗੇ ਪੜ੍ਹਾਈ ਨਹੀਂ ਕਰ ਸਕਿਆ। ਧਰਮਿੰਦਰ ਦਾ ਪਹਿਲਾ ਵਿਆਹ ਅਤੇ ਫਿਲਮੀ ਕਰੀਅਰ। ਧਰਮਿੰਦਰ ਦਾ ਦੋ ਵਾਰ ਵਿਆਹ ਹੋਇਆ ਸੀ। ਉਹਨਾਂ ਦਾ ਵਿਆਹ ਪ੍ਰਕਾਸ਼ ਕੌਰ ਨਾਲ ਹੋਇਆ ਸੀ ਜਦੋਂ ਉਹ ਉੱਨੀ ਸਾਲ ਦਾ ਸੀ। ਇਹ ਉੱਨੀ ਸੌ ਚੁਰੰਜਾ ਦੀ ਗੱਲ ਹੈ। ਉਹਨਾਂ ਨੇ ਉਦੋਂ ਫਿਲਮਾਂ ਵਿੱਚ ਪ੍ਰਵੇਸ਼ ਨਹੀਂ ਕੀਤਾ ਸੀ। ਇਸ ਵਿਆਹ ਤੋਂ ਉਹਨਾਂ ਨੂੰ ਦੋ ਪੁੱਤਰ ਸ਼ਨੀ ਦਿਓਲ, ਬੌਬੀ ਦਿਓਲ ਅਤੇ ਦੋ ਧੀਆਂ ਅਜੀਤਾ ਅਤੇ ਵਿਜੇਤਾ ਹੋਏ। ਫਿਰ ਉਹਨਾਂ ਨੇ ਉੱਨੀ ਸੌ ਅੱਸੀ ਦੇ ਵਿੱਚ ਹੇਮਾ ਮਾਲਿਨੀ ਨਾਲ ਵਿਆਹ ਕਰਵਾਇਆ। ਫਿਲਮਾਂ ਵਿੱਚ ਆਉਣ ਤੋਂ ਬਾਅਦ ਧਰਮਿੰਦਰ ਨੂੰ ਇਕੱਠੇ ਕੰਮ ਕਰਦੇ ਹੋਏ ਉਹਨਾਂ ਨਾਲ ਪਿਆਰ ਹੋ ਗਿਆ। ਕਿਹਾ ਜਾਂਦਾ ਹੈ ਕਿ ਧਰਮਿੰਦਰ ਨੇ ਹੇਮਾ ਮਾਲਿਨੀ ਨਾਲ ਵਿਆਹ ਕਰਨ ਲਈ ਇਸਲਾਮ ਧਰਮ ਅਪਣਾ ਲਿਆ ਤਾਂ ਜੋ ਉਹਨਾਂ ਨੂੰ ਆਪਣੀ ਪਹਿਲੀ ਪਤਨੀ ਨੂੰ ਤਲਾਕ ਨਾ ਦੇਣਾ ਪਵੇ। ਹਾਲਾਂਕਿ ਧਰਮਿੰਦਰ ਨੇ ਇਸ ਤੋਂ ਇਨਕਾਰ ਕੀਤਾ। ਆਪਣੇ ਪਹਿਲੇ ਵਿਆਹ ਤੋਂ ਬਾਅਦ ਧਰਮਿੰਦਰ ਫਿਲਮੀ ਕਰੀਅਰ ਬਣਾਉਣ ਲਈ ਮੁੰਬਈ ਚਲੇ ਗਏ। ਉਹ ਫਿਲਮ ਫੇਅਰ ਮੈਗਜ਼ੀਨ ਦਾ ਨਿਊ ਟੈਲੈਂਟ ਅਵਾਰਡ ਜਿੱਤਣ ਤੋਂ ਬਾਅਦ ਮੁੰਬਈ ਪਹੁੰਚੇ। ਧਰਮਿੰਦਰ ਨੇ ਉੱਨੀ ਸੌ ਸੱਠ ਵਿੱਚ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਨਾਲ ਆਪਣੀ ਅਦਾਕਾਰੀ ਦੀ ਸ਼ੁਰੂਆਤ ਕੀਤੀ ਅਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਦੀ ਪਹਿਲੀ ਫਿਲਮ ਫਲਾਪ ਰਹੀ, ਪਰ ਉਹਨਾਂ ਦੇ ਕਰੀਅਰ ਦੇ ਦਰਵਾਜ਼ੇ ਖੁੱਲ੍ਹ ਗਏ ਸਨ। ਇਸ ਤੋਂ ਬਾਅਦ ਉੱਨੀ ਸੌ ਇਕਾਹਠ ਵਿੱਚ ਧਰਮਿੰਦਰ ਨੇ ਹਿੱਟ ਫਿਲਮਾਂ ਦੀ ਇੱਕ ਲੜੀ ਦਿੱਤੀ, ਜਿਸ ਵਿੱਚ ਸ਼ੋਲੇ ਔਰ ਸ਼ਬਨਮ, ਅਨਪੜ੍ਹ ਅਤੇ ਬੰਦਨੀ ਸ਼ਾਮਿਲ ਸਨ। ਧਰਮਿੰਦਰ ਦਾ ਕਰਿਸ਼ਮਾ ਮਨਮੋਹਕ ਸੀ ਅਤੇ ਹਰ ਫਿਲਮ ਨਿਰਮਾਤਾ ਤੇ ਨਾਇਕਾ ਉਸ ਨਾਲ ਕੰਮ ਕਰਨਾ ਚਾਹੁੰਦੀ ਸੀ। ਉਸਨੇ ਸ਼ੋਲੇ, ਸੀਤਾ ਔਰ ਗੀਤਾ, ਧਰਮਵੀਰ, ਯਾਦੋਂ ਕੀ ਬਰਾਤ, ਚਰਸ ਅਤੇ ਚੁਪਕੇ ਚੁਪਕੇ ਸਮੇਤ ਕਈ ਹਿੱਟ ਫਿਲਮਾਂ ਦਿੱਤੀਆਂ ਅਤੇ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਕੰਮ ਕਰਨਾ ਜਾਰੀ ਰੱਖਿਆ। ਹਾਲ ਹੀ ਦੇ ਵਿੱਚ ਧਰਮਿੰਦਰ ਦੀ ਨਵੀਂ ਫਿਲਮ ਇੱਕੀ ਦਾ ਟ੍ਰੇਲਰ ਰਿਲੀਜ਼ ਹੋਇਆ ਸੀ ਅਤੇ ਇਸ ਨੂੰ ਖੂਬ ਪਸੰਦ ਕੀਤਾ ਗਿਆ। ਇਹ ਫਿਲਮ ਜਲਦ ਹੀ ਰਿਲੀਜ਼ ਹੋਵੇਗੀ। ਧਰਮਿੰਦਰ ਨੇ ਨਾ ਸਿਰਫ ਫਿਲਮਾਂ ਵਿੱਚ ਕੰਮ ਕੀਤਾ, ਸਗੋਂ ਇੱਕ ਨਿਰਮਾਤਾ ਵੀ ਰਹੇ। ਭਾਰਤੀ ਸਿਨੇਮਾ ਵਿੱਚ ਉਹਨਾਂ ਦੇ ਯੋਗਦਾਨ ਲਈ ਉੱਨੀ ਸੌ ਬਾਰਾਂ ਦੇ ਵਿੱਚ ਅਵਾਰਡ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਨੇ ਇੱਕ ਰਾਸ਼ਟਰੀ ਪੁਰਸਕਾਰ ਵੀ ਜਿੱਤਿਆ ਅਤੇ Filmfare life time achievement award ਨਾਲ ਸਨਮਾਨਿਤ ਕੀਤਾ ਗਿਆ। ਧਰਮਿੰਦਰ ਖਾਸ ਤੌਰ ਤੇ ਪੜ੍ਹੇ ਲਿਖੇ ਨਹੀਂ, ਪਰ ਇਸਨੇ ਉਹਨਾਂ ਦੀ ਸਫਲਤਾ ਦੇ ਰਾਹ ਵਿੱਚ ਕਦੇ ਵੀ ਰੁਕਾਵਟ ਨਹੀਂ ਪਾਈ। ਆਪਣੀ ਸਖਤ ਮਿਹਨਤ ਦੇ ਨਾਲ ਉਸਨੇ ਹਰ ਚੁਣੌਤੀ ਨੂੰ ਪਾਰ ਕੀਤਾ। ਧਰਮਿੰਦਰ ਪਿਛਲੇ ਕਾਫੀ ਸਮੇਂ ਤੋਂ ਮਹਾਰਾਸ਼ਟਰ ਦੇ ਲੋਨਾਵਾਲਾ 'ਚ ਆਪਣੇ ਫਾਰਮ ਹਾਊਸ ਵਿੱਚ ਰਹਿ ਰਿਹਾ ਹੈ। ਇਸ ਲਈ ਸਾਰੀਆਂ ਲਗਜ਼ਰੀ ਸਹੂਲਤਾਂ ਨੇ, ਜਿਸ ਵਿੱਚ ਇੱਕ ਸਵੀਮਿੰਗ ਪੂਲ ਵੀ ਸ਼ਾਮਿਲ ਹੈ। ਉਹ ਉੱਥੇ ਖੇਤੀ ਵੀ ਕਰਦਾ ਹੈ ਅਤੇ ਇੱਕ ਵੱਡਾ ਸਟਾਫ ਵੀ ਕੰਮ ਕਰਦਾ ਹੈ। ਧਰਮਿੰਦਰ ਅਕਸਰ ਇੰਸਟਾਗ੍ਰਾਮ ਤੇ ਆਪਣੇ ਫਾਰਮ ਹਾਊਸ ਦੀਆਂ ਵੀਡੀਓ ਸ਼ੇਅਰ ਕਰਦਾ ਹੈ। ਉਸਦੇ ਫਾਰਮ ਹਾਊਸ ਦੀ ਕੀਮਤ ਇੱਕ ਸੌ ਵੀਹ ਕਰੋੜ ਦੱਸੀ ਜਾ ਰਹੀ ਹੈ। ਧਰਮਿੰਦਰ ਕੋਲ ਦੋ ਘਰ ਵੀ ਨੇ, ਇੱਕ ਦੀ ਕੀਮਤ ਵੀਹ ਕਰੋੜ ਅਤੇ ਦੂਜਾ ਲਗਭਗ ਅੜਤਾਲੀ ਕਰੋੜ ਹੈ। ਧਰਮਿੰਦਰ ਕੋਲ ਮਹਾਰਾਸ਼ਟਰ ਵਿੱਚ ਸਤਾਰਾਂ ਕਰੋੜ ਦੀ ਵਾਧੂ ਜਾਇਦਾਦ ਹੈ। ਉਹਨਾਂ ਕੋਲ ਪੰਦਰਾਂ ਪੁਆਇੰਟ ਪੰਜ ਮਿਲੀਅਨ ਦੀ ਖੇਤੀਬਾੜੀ ਜ਼ਮੀਨ ਵੀ ਹੈ, ਜਿਸ ਤੇ ਧਰਮਿੰਦਰ ਨੇ ਇੱਕ ਰਿਜ਼ੋਰਟ ਬਣਾਉਣ ਦੀ ਯੋਜਨਾ ਬਣਾਈ ਸੀ। ਧਰਮਿੰਦਰ ਕੋਲ ਕਈ ਲਗਜ਼ਰੀ ਕਾਰਾਂ ਨੇ, ਜਿਨ੍ਹਾਂ ਦੇ ਵਿੱਚ ਉੱਨੀ ਸੌ ਸੱਠ 'ਚ ਖਰੀਦੀ ਗਈ ਫਿਲੇਟ ਤੋਂ ਲੈ ਕੇ ਇੰਟੇਜ਼ ਫਲੇਟ ਅਤੇ ਇੱਕ ਮਰਸਡੀ ਬੈਂਜ਼ ਸ਼ਾਮਿਲ ਹੈ। ਉਹਨਾਂ ਦੀਆਂ ਕੁਝ ਕਾਰਾਂ ਲੱਖਾਂ ਦੀ ਕੀਮਤ ਦੇ ਵਿੱਚ ਨੇ, ਜਦੋਂ ਕਿ ਹੋਰ ਕਰੋੜਾਂ ਦੀ ਕੀਮਤ ਦੇ ਵਿੱਚ ਨੇ। ਜੀ ਹਾਂ, ਤੇ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ।